ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਮੌਨਸੂਨ ਦਾ ਕਹਿਰ ਕਈ ਪਹਾੜੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ। ਜਿਸ ਤਰੀਕੇ ਦੇ ਨਾਲ ਉੱਤਰਾਖੰਡ ਦੇ ਵਿੱਚ, ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਕਈ ਵਾਰ ਜਿਹੜੀਆਂ ਬੱਦਲ ਫਟਣ ਦੀਆਂ ਘਟਨਾਵਾਂ ਵੀ ਵਾਪਰ ਚੁੱਕੀਆਂ ਨੇ। ਤਾਂ ਇਸ ਸਭ ਦੇ ਬਾਵਜੂਦ ਬਹੁਤ ਜ਼ਿਆਦਾ ਜਿਹੜਾ ਹੜ੍ਹ ਆ ਚੁੱਕੇ ਨੇ ਇਸ ਵਕਤ ਪਹਾੜੀ ਇਲਾਕਿਆਂ ਦੇ ਵਿੱਚ। ਪਰ ਇਸੇ ਦੇ ਨਾਲ ਜਿਹੜਾ ਪੰਜਾਬ ਦੇ ਨਾਲ ਸੰਬੰਧਿਤ ਡੈਮ ਨੇ, ਭਾਖੜਾ ਡੈਮ, ਪੰਡੋਹ ਡੈਮ ਤੇ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਵੀ ਵਧਣ ਲੱਗ ਚੁੱਕਿਆ, ਜਿਸ ਦੇ ਨਾਲ ਕਿ ਹੁਣ ਖਤਰਾ ਮੰਡਰਾਉਣ ਲੱਗ ਚੁੱਕਿਆ ਕਿ ਹੁਣ ਜੇਕਰ ਇਹਨਾਂ ਦੇ ਵਿੱਚ ਖਤਰੇ ਦੇ ਨਿਸ਼ਾਨ ਦੇ ਉੱਪਰ ਪਾਣੀ ਪਹੁੰਚ ਜਾਂਦਾ ਤਾਂ ਫਿਰ ਲਾਜ਼ਮੀ ਬਣ ਜਾਂਦਾ ਕਿ ਜਿਹੜੇ ਫਲੱਡ ਗੇਟ ਨੇ ਜਿਹੜੇ ਉਹ ਖੋਲ੍ਹਣੇ ਪੈ ਜਾਂਦੇ ਨੇ। ਤਾਂ ਜੇਕਰ ਫਲੱਡ ਗੇਟ ਖੁੱਲਣਗੇ ਤਾਂ ਫਿਰ ਦਰਿਆਵਾਂ ਦੇ ਵਿੱਚ ਪੰਜਾਬ ਦੇ ਵਿੱਚ ਪਾਣੀ ਛੱਡਿਆ ਜਾਵੇਗਾ, ਤਾਂ ਫਿਰ ਉਸ ਦੇ ਨਾਲ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਸਕਦੀ ਹੈ। ਤਾਂ ਇਸ ਵਕਤ ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਹਿਮਾਚਲ ਦੇ ਵਿੱਚ ਤਾਂ ਕਈ ਵਾਰ ਬੱਦਲ ਫਟਣ ਦੀਆਂ ਘਟਨਾਵਾਂ ਵੀ ਵਾਪਰ ਚੁੱਕੀਆਂ। ਤਾਂ ਇਹ ਸਾਰੇ ਘਟਨਾਕ੍ਰਮ ਦੇ ਨਾਲ ਫਿਰ ਜਿਹੜੇ ਡੈਮ ਨੇ, ਭਾਖੜਾ ਡੈਮ, ਪੰਡੋਹ ਡੈਮ, ਪੌਂਗ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ। ਯਾਨੀ ਕਿ ਅੱਜ 1 ਜੁਲਾਈ ਨੂੰ ਜੇਕਰ ਤੁਹਾਨੂੰ ਇਹਨਾਂ ਤਿੰਨਾਂ ਡੈਮਾਂ ਦੇ ਪਾਣੀ ਦੇ ਪੱਧਰ ਦੱਸ ਦਿੰਦੇ ਆ ਕਿ ਇਸ ਦੇ ਵਿੱਚ ਸਭ ਤੋਂ ਪਹਿਲਾਂ ਪੌਂਗ ਡੈਮ ਦੇ ਵਿੱਚ ਜਿਹੜਾ ਇਸ ਵਕਤ ਮੌਜੂਦਾ ਪਾਣੀ ਦਾ ਪੱਧਰ ਆ 1309 ਫੁੱਟ ਤੇ ਪਾਣੀ ਦਾ ਪੱਧਰ ਜਾ ਚੁੱਕਾ, ਯਾਨੀ ਕਿ ਇਸ ਜਿਹੜਾ ਪੌਂਗ ਡੈਮ ਦਾ ਖਤਰੇ ਦਾ ਨਿਸ਼ਾਨ ਆ, ਯਾਨੀ ਕਿ ਇੱਥੇ ਹਾਈਐਸਟ, ਇਸ ਤੋਂ ਉੱਪਰ ਇਸ ਡੈਮ ਦੇ ਵਿੱਚ ਪਾਣੀ ਨਹੀਂ ਪਾਇਆ ਜਾ ਸਕਦਾ, ਐਮਰਜੈਂਸੀ ਹਾਲਾਤ ਬਣ ਜਾਣਗੇ, ਫਲੱਡ ਗੇਟ ਖੋਲ੍ਹਣੇ ਪੈ ਜਾਣਗੇ। ਤਾਂ 1380 ਮੈਕਸੀਮਮ ਜਿਹੜਾ ਉਸ ਦਾ ਜਿਹੜਾ ਸਟੋਰੇਜ ਜਿਹੜੀ ਜਗ੍ਹਾ ਹੈ ਉੱਥੇ ਪੌਂਗ ਡੈਮ ਦੇ ਵਿੱਚ 1380 ਫੁੱਟ ਤੇ ਆ, ਜਿਹੜੀ 1309 ਫੁੱਟ ਤੇ ਇਸ ਵਕਤ ਪਾਣੀ ਦਾ ਪੱਧਰ ਪਹੁੰਚ ਚੁੱਕਾ, ਯਾਨੀ ਕਿ 71 ਫੁੱਟ ਦਾ ਫਾਸਲਾ ਇਸ ਵਕਤ ਪੌਂਗ ਡੈਮ ਦੇ ਵਿੱਚ ਰਹਿ ਚੁੱਕਾ ਹੈ, ਜਿਹੜਾ ਡਾਟਾ ਤੁਹਾਨੂੰ ਅੱਜ ਦਾ 1 ਜੁਲਾਈ ਦਾ ਦੱਸ ਰਿਹਾ। ਇਸ ਤੋਂ ਬਾਅਦ ਭਾਖੜਾ ਡੈਮ, ਜੋ ਕਿ ਵੱਡਾ ਡੈਮ ਆ, ਕਿਹਾ ਜਾਂਦਾ ਕਿ ਜੇਕਰ ਇਸ ਡੈਮ ਦੇ ਜਿਹੜੇ ਫਲੱਡ ਗੇਟ ਖੋਲ੍ਹਦੇ ਨੇ ਤਾਂ ਫਿਰ ਲਾਜ਼ਮੀ ਬਣ ਜਾਂਦਾ ਕਿ ਬਹੁਤੇ ਹਿੱਸਿਆਂ ਦੇ ਵਿੱਚ ਪੰਜਾਬ ਦੇ ਵਿੱਚ ਜਿਸ ਤਰੀਕੇ 2023 ਦੇ ਵਿੱਚ ਹੜ੍ਹ ਆ ਜਾਂਦੇ ਨੇ ਤਾਂ ਅਜਿਹੇ ਹਾਲਾਤ ਬਣ ਸਕਦੇ ਨੇ। ਤਾਂ ਖਤਰੇ ਦਾ ਨਿਸ਼ਾਨ ਇਸ ਭਾਖੜਾ ਡੈਮ ਦਾ ਜਿਹੜਾ 1680 ਫੁੱਟ ਤੇ ਆ, ਪਰ ਜਿਹੜਾ ਮੌਜੂਦਾ ਪੱਧਰ ਆ 1576 ਫੁੱਟ ਤੇ ਇਸ ਦਾ ਪਾਣੀ ਦਾ ਪੱਧਰ ਚੱਲ, ਜਾਣੀ ਕਿ 103 ਫੁੱਟ ਦਾ ਇਸ ਵਕਤ ਫਾਸਲਾ ਚੱਲ ਰਿਹਾ। 103 ਫੁੱਟ ਦੇ ਜਿਹੜੇ ਫਾਸਲੇ ਦੇ ਨਾਲ ਪਾਣੀ ਇਸ ਵਕਤ ਭਾਖੜਾ ਡੈਮ ਦੇ ਵਿੱਚ ਆ। ਜੇਕਰ 103 ਫੁੱਟ ਦਾ ਜਿਹੜਾ ਪੱਧਰ ਆ ਕਵਰ ਹੋ ਜਾਂਦਾ ਤਾਂ ਫਿਰ ਪਾਣੀ ਖਤਰੇ ਦੇ ਨਿਸ਼ਾਨ ਤੇ ਪਹੁੰਚ ਜਾਵੇਗਾ। ਹਾਲਾਂਕਿ 103 ਫੁੱਟ ਤੇ ਜਿਹੜਾ ਫਾਸਲਾ ਹੈ ਕਵਰ ਪ੍ਰਸ਼ਾਸਨਿਕ ਅਧਿਕਾਰੀ ਕਰਨ ਨਹੀਂ ਦਿੰਦੇ, ਇਸ ਤੋਂ ਪਹਿਲਾਂ ਹੀ ਜਿਹੜੇ ਫਲੱਡ ਗੇਟ ਖੋਲ੍ਹ ਦਿੰਦੇ ਨੇ। ਪਰ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਇੱਕ ਪੰਡੋਹ ਡੈਮ ਆ, ਜਿਸ ਦੇ ਪਿਛਲੇ ਦਿਨੀ 44,000 ਕਿਊਸਿਕ ਪਾਣੀ ਛੱਡਿਆ ਗਿਆ ਬਿਆਸ ਦਰਿਆ ਦੇ ਵਿੱਚ।
ਪੰਜ ਫਲੱਡ ਗੇਟ ਖੋਲ੍ਹੇ ਗਏ ਨੇ। ਉਸ ਦੇ ਵਿੱਚ ਖਤਰੇ ਦਾ ਨਿਸ਼ਾਨ ਹੈ ਜਿਹੜਾ 2941 ਫੁੱਟ ਤੇ ਆ, ਪਰ ਇਸ ਵਕਤ ਜਿਹੜਾ ਉੱਥੇ ਪਾਣੀ ਆ 2922 ਫੁੱਟ ਤੇ ਪਹੁੰਚ ਚੁੱਕਾ। ਤੁਸੀਂ ਦੇਖੋ ਕਿ ਮਹਿਜ 19 ਫੁੱਟ ਦਾ ਜਿਹੜਾ ਫਾਸਲਾ ਹੈ ਜਿਹੜਾ ਪੰਡੋਹ ਡੈਮ ਦੇ ਵਿੱਚ ਰਹਿ ਚੁੱਕਿਆ, 19 ਫੁੱਟ ਦਾ ਫਾਸਲਾ, ਤੇ ਇਸ ਦੇ ਵਿਚਾਲੇ ਪੰਜ ਫਲੱਡ ਗੇਟ ਵੀ ਖੋਲ੍ਹੇ ਹੋਏ ਨੇ। ਤਾਂ ਤੁਸੀਂ ਦੇਖੋ ਕਿ ਇੱਕ ਪਾਸੇ ਫਲੱਡ ਗੇਟ ਖੋਲ੍ਹੇ ਹੋਏ ਨੇ, ਨਾਲ ਦੀ ਨਾਲ ਖਤਰੇ ਦੇ ਨਿਸ਼ਾਨ ਤੋਂ ਮਹਿਜ 19 ਫੁੱਟ ਦਾ ਫਾਸਲਾ ਰਹਿ ਜਾਵੇ ਤਾਂ ਤੁਸੀਂ ਦੇਖੋ ਕਿ ਕਿੰਨਾ ਜ਼ਿਆਦਾ ਪਾਣੀ ਆ ਇਹਨਾਂ ਡੈਮਾਂ ਦੇ ਵਿੱਚ ਵੱਧ ਰਿਹਾ। ਤਾਂ ਤੁਸੀਂ ਦੇਖੋ ਕਿ ਇੱਕ ਡੈਮ ਦੇ ਵਿੱਚ 71 ਫੁੱਟ ਦਾ ਫਾਸਲਾ ਰਹਿ ਚੁੱਕਿਆ, ਇੱਕ ਦੇ ਵਿੱਚ 103 ਫੁੱਟ ਦਾ ਤੇ ਤੀਜੇ ਦੇ ਵਿੱਚ 19 ਫੁੱਟ ਦਾ ਫਾਸਲਾ ਰਹਿ ਚੁੱਕਿਆ, ਜਾਣੀ ਕਿ ਹਾਲਾਤ ਬਦ ਤੋਂ ਬਦਤਰ ਬਣ ਰਹੇ ਨੇ। ਕੁਝ ਵੀ ਘੰਟਾ ਪ੍ਰਤੀ ਘੰਟਾ ਲਗਾਤਾਰ ਹਾਲਾਤ ਵਿਗੜ ਰਹੇ ਨੇ। ਇਹਨਾਂ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ। ਪ੍ਰਸ਼ਾਸਨਿਕ ਅਧਿਕਾਰੀ ਵਾਰ-ਵਾਰ ਕਹਿ ਰਹੇ ਨੇ ਕਿ ਪਹਾੜੀ ਇਲਾਕਿਆਂ ਦੇ ਵਿੱਚ ਘੁੰਮਣ ਨਾ ਜਾਇਆ ਜਾਵੇ ਤੇ ਡੈਮਾਂ ਦੇ ਕਿਨਾਰੇ ਬਿਲਕੁਲ ਨਾ ਜਾਵੇ, ਤੇ ਇੱਥੋਂ ਤੱਕ ਕਿ ਦਰਿਆਵਾਂ ਦੇ ਕੰਢੇ ਜਾਣ ਤੋਂ ਵੀ ਜਿਹੜਾ ਮਨਾਹੀ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਡੈਮਾਂ ਦੇ ਵਿੱਚ ਪਾਣੀ ਵੱਧ ਰਿਹਾ, ਜੇਕਰ ਥੋੜਾ ਹੋਰ ਵੱਧਦਾ, ਖਤਰੇ ਦਾ ਨਿਸ਼ਾਨ ਦੇ ਬਿਲਕੁਲ ਨਜ਼ਦੀਕ ਪਹੁੰਚਦਾ ਤਾਂ ਨਾਲ ਦੀ ਨਾਲ ਫਲੱਡ ਗੇਟ ਖੋਲ੍ਹਣੇ ਪੈ ਜਾਣਗੇ। ਤੇ ਉਧਰਲੇ ਪਾਸੇ ਤੁਹਾਨੂੰ ਇਹ ਦੱਸ ਦਈਏ ਕਿ ਇੱਕ ਪਾਸੇ ਤਾਂ ਪਾਣੀ ਪਹਿਲਾਂ ਹੀ ਬਹੁਤ ਜ਼ਿਆਦਾ ਡੈਮਾਂ ਦੇ ਵਿੱਚ ਵਧਿਆ ਹੋਇਆ, ਪਰ ਉਧਰਲੇ ਪਾਸੇ ਪਹਾੜਾਂ ਦੇ ਵਿੱਚ ਜਿਹੜਾ ਹਿਮਾਚਲ ਵਾਲੀ ਸਾਈਡ ਲਗਾਤਾਰ ਮੀਂਹ ਵੀ ਹੋਰ ਪੈ ਰਿਹਾ ਹੈ।